ਸ਼ਹੀਦ ਭਗਤ ਸਿੰਘ ਮਿੰਨੀ ਟਰਾਂਸਪੋਰਟ ਬੋਰਡ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ! ਲਾਲਜੀਤ ਭੁੱਲਰ ਮੁਰਦਾਬਾਦ! ਲਾਲਜੀਤ ਭੁੱਲਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ!
ਆਇਓ ਜੀ, ਮੰਗ ਪੱਤਰ ਦਿਖਾ ਦਿਓ।
ਆ ਚੈਨਲ ਤੇ।
ਉੱਧਰ ਦਿਖਾਓ ਜੀ।
ਹਾਂਜੀ, ਮੈਂ ਚਰਨਜੀਤ ਸ਼ਰਮਾ, ਜ਼ਿਲ੍ਹਾ ਪ੍ਰਧਾਨ ਪਟਿਆਲਾ, ਸੂਬਾ ਮੀਤ ਪ੍ਰਧਾਨ ਪੰਜਾਬ। ਤੇ ਇਹ ਜਿਹੜਾ ਸਰਕਾਰ ਦੀਆਂ ਜੀ ਗੰਦੀਆਂ ਪਾਲਿਸੀਆਂ ਨੇ, ਸਾਡੇ ਆਪਰੇਟਰਾਂ ਨਾਲ ਧੱਕਾਸ਼ਾਹੀ ਹੋ ਰਹੀ ਆ। ਸਭ ਤੋਂ ਪਹਿਲਾਂ ਤਾਂ ਜਗਾੜੂ ਮੋਟਰਸਾਈਕਲ ਰੇਹੜੀਆਂ ਨੇ ਜਿਹੜੀਆਂ, ਇਹ ਰੇਹੜੀਆਂ ਦਿਨ ਰਾਤ ਜਿਹੜੀਆਂ ਚੱਲ ਰਹੀਆਂ ਨੇ ਧੜੱਲੇ ਨਾਲ, ਕੋਈ ਇਹਨਾਂ ਦੇ ਕਮਰਸ਼ੀਅਲ ਨੰਬਰ ਪਲੇਟਾਂ ਨਹੀਂ ਹੈਗੀਆਂ, ਕੋਈ ਇਹਨਾਂ ਦੇ ਪੇਪਰ ਨਹੀਂ ਹੈਗੇ, ਇਹਨਾਂ ਨੂੰ ਜੁਗਾੜੂ ਕਿਹਾ ਜਾਂਦਾ ਤਾਂ ਹੀ। ਤੇ ਦੂਜੀ ਗੱਲ, ਜਿਹੜੇ ਹੁਣ ਇਹ ਕੁਆਟਰਲੀ ਟੈਕਸ ਭਰਦੇ ਹਾਂ ਅਸੀਂ ਮਹੀਨੇ ਦਾ, 3 ਮਹੀਨੇ ਦਾ ਕੁਆਟਰ ਟੈਕਸ ਪਹਿਲਾਂ ਤੋਂ ਲਾਗੂ ਹੋਇਆ ਆ ਰਿਹਾ ਸੀ ਪਿਛਲੀਆਂ ਸਰਕਾਰਾਂ ਤੋਂ। ਇਹ ਨਵੇਂ ਸਿਰੇ ਤੋਂ ਇਹ ਸਰਕਾਰ ਨੇ, ਮਾੜੀ ਸਰਕਾਰ ਨੇ ਕਹਾਂਗੇ ਇਹਨੂੰ, ਇੱਕ ਸਾਲ ਦਾ ਲਾਗੂ ਕਰਤਾ। ਸਾਡੇ ਆਪਰੇਟਰਾਂ ਦਾ ਤਾਂ ਪਹਿਲਾਂ ਹੀ ਕੰਮ ਦਾ ਇੰਨਾ ਮੰਦਾ ਹਾਲ ਆ ਵੀ ਜਗਾੜੂ ਵਹੀਕਲਾਂ ਨੇ ਤਹਿਸ ਨਹਿਸ ਕਰ ਰੱਖਿਆ ਸਾਡੇ ਆਪਰੇਟਰਾਂ ਨੂੰ, ਛੋਟੀਆਂ ਗੱਡੀਆਂ ਨੂੰ, ਛੋਟਾ ਹਾਥੀ ਤੇ ਪਿਕਅਪ ਯੂਨੀਅਨ ਨੂੰ। ਇਹਦੀ ਵਜ੍ਹਾ ਨਾਲ ਜਿਹੜੇ ਹੁਣ ਸਾਲ ਦਾ ਟੈਕਸ ਕਰਿਆ, ਸਾਨੂੰ ਹੋਰ ਬਹੁਤ ਵੱਡੀ ਪ੍ਰੋਬਲਮ ਆ ਗਈ। ਸਾਡੇ ਆਪਰੇਟਰ ਤਾਂ ਪਹਿਲਾਂ ਹੀ ਮੰਦੇ ਦੀ ਮਾਰ ਝੱਲ ਰਹੇ ਨੇ। ਤੇ ਦੂਜੀ ਗੱਲ ਜਿਹੜੀ ਇਹ ਆਪਣਾ ਡੀਸੀ ਦਫ਼ਤਰ ਆ ਪਟਿਆਲਾ, ਅਸੀਂ ਪਟਿਆਲੇ ਵੱਲੋਂ ਪਹਿਲਾਂ ਵੀ ਅਸੀਂ ਮੰਗ ਪੱਤਰ ਦਿੱਤਾ ਜਿਉਣਾ ਜੀ ਨੇ ਸਾਡੇ ਨੇ, ਚਲੋ, ਤੇ 2 ਤਰੀਕ ਨੂੰ ਪਿਛਲੀ ਨੂੰ, ਤੇ ਕੋਈ ਸੁਣਵਾਈ ਨਹੀਂ। ਹੁਣ ਅਸੀਂ ਦੁਬਾਰਾ ਪਿੱਟ ਸਿਆਪਾ ਫੇਰ ਕਰਨ ਆਏ ਹਾਂ ਸਰਕਾਰ ਦਾ ਤੇ ਆਪਣੇ ਅਫਸਰਾਂ ਦਾ, ਨੁਮਾਇੰਦਿਆਂ ਦਾ। ਡੀਟੀਓ ਸਾਹਿਬ ਨੇ ਥਾਂ ਥਾਂ, ਆਰਟੀਓ ਸਾਹਿਬ ਨੇ ਘੇਰ ਘੇਰ ਚਲਾਨ ਕੱਟੀ ਜਾਂਦੇ ਨੇ। ਦੱਸੋ ਕਿਹੜੀ ਕਮਾਈ ਹੈ ਇਹਨਾਂ ਕੋਲੇ? ਅਨਲੀਗਲ ਨੇ ਸਾਰਾ ਕੰਮ ਖੋਲ੍ਹਿਆ। ਤੇ ਦੂਜੀ, ਅਸੀਂ ਸਰਕਾਰ ਨੂੰ ਇਹ ਜ਼ੋਰਦਾਰ ਮੰਗ ਕਰਦੇ ਹਾਂ ਵੀ ਜਿਹੜੇ ਸਾਡੇ ਪਿਛਲੇ ਟੈਕਸ ਜਾਂ ਪਾਸਿੰਗ ਟੁੱਟੇ ਹੋਏ ਨੇ, ਇਹਨਾਂ ਨੂੰ 2025 ਤੱਕ ਪਿਛਲਿਆਂ ਤੇ ਲੀਕ ਮਾਰ ਕੇ ਨਵੇਂ ਸਿਰਿਓਂ ਭਰਨ ਦੀ ਸਾਨੂੰ ਇਜਾਜ਼ਤ ਦਿੱਤੀ ਜਾਵੇ। ਬਾਈ ਇੰਨੀਆਂ ਗੱਲਾਂ ਕਹਿੰਦੇ ਜੀ ਅਸੀਂ ਹੁਣ ਡੀਸੀ ਦਫ਼ਤਰ ਪਟਿਆਲਾ ਜਾਵਾਂਗੇ, ਦੇਖਦੇ ਹਾਂ ਅੱਗੇ ਕੀ ਪਾਲਿਸੀ ਹੈ ਸਾਡੀ, ਅੱਗੇ ਅਗਲੀ ਰਣਨੀਤੀ ਅਸੀਂ ਇਸ ਤੋਂ ਬਾਅਦ ਦੱਸਾਂਗੇ।
ਇਹ ਸਾਡੇ ਵਿੱਕੀ ਪ੍ਰਧਾਨ ਜੀ। ਜਿਸ ਤਰ੍ਹਾਂ ਦੇਖੋ ਕਾਫਲਾ ਛੋਟੇ ਹਾਥੀਆਂ ਦਾ, ਜੋ ਅੱਜ ਮੰਗ ਪੱਤਰ ਦੇਣ ਜਾ ਰਹੇ ਨੇ।